ਆ ਆ ਆ ਆ ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬਧਾ ਮਨ ਰਹੇ, ਗਿਆਨ ਕਾ ਬਧਾ ਮਨ ਰਹੇ, ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ। ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ।
ਕੁੰਭੇ ਬਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹ ਬਾਣੀ Sri Guru Granth Sahib ਵਿੱਚ ਰੱਬੀ ਸਰੂਪ Guru Nanak Dev Ji ਮਹਾਰਾਜ ਇਸ ਸ਼ਬਦ ਵਿੱਚ ਬਹੁਤ ਹੀ ਸੁੰਦਰ ਕਹਿ ਰਹੇ ਹਨ। ਆਓ ਪਹਿਲਾਂ ਇਸ ਸ਼ਬਦ ਦੇ ਭਾਵਾਂ ਨੂੰ ਸਮਝ ਲੈਂਦੇ ਹਾਂ। ਘੜੇ ਦੇ ਅੰਦਰ ਪਾਣੀ ਹੈ। ਘੜੇ ਦਾ ਆਕਾਰ ਪਾਣੀ ਨੂੰ ਆਪਣੇ ਵਰਗੇ ਆਕਾਰ ਵਿੱਚ ਲੈ ਲੈਂਦਾ ਹੈ। ਪਾਣੀ ਬਾਹਰ ਨਹੀਂ ਆਉਂਦਾ ਕਿਉਂਕਿ ਘੜੇ ਨੇ ਪਾਣੀ ਨੂੰ ਬੰਨ੍ਹਿਆ ਹੋਇਆ ਹੈ। ਜੇ ਘੜਾ ਨਾ ਹੋਵੇ ਤਾਂ ਪਾਣੀ ਖਿੱਲਰ ਜਾਵੇਗਾ, ਡੁੱਲ੍ਹ ਜਾਵੇਗਾ। ਪਰ ਦੂਜੇ ਪਾਸੇ ਇਹ ਗੱਲ ਵੀ ਸੱਚੀ ਹੈ ਕਿ ਪਾਣੀ ਤੋਂ ਬਗੈਰ ਘੜੇ ਦਾ ਨਿਰਮਾਣ ਵੀ ਨਹੀਂ ਹੋ ਸਕਦਾ। ਘੁਮਿਆਰ ਜਦੋਂ ਘੜਾ ਬਣਾਉਂਦਾ ਹੈ ਤਾਂ ਪਾਣੀ ਦਾ ਪ੍ਰਯੋਗ ਕਰਦਾ ਹੀ ਕਰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਨਸਾਨੀ ਮਨ ਨੂੰ ਗਿਆਨ ਟਿਕਾ ਕੇ ਰੱਖਦਾ ਹੈ, ਭਾਵ ਮਨ ਨੂੰ ਭਟਕਣ ਨਹੀਂ ਦਿੰਦਾ। ਪਰ ਸੱਚਾਈ ਇਹ ਵੀ ਹੈ ਕਿ Guru ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ। ਹੁਣ ਇੱਥੇ ਇਹ ਸਵਾਲ ਪੈਦਾ ਹੋ ਰਿਹਾ ਹੈ ਕਿ ਅੱਜ ਕੀ ਸਾਡਾ ਮਨ ਟਿਕਿਆ ਹੋਇਆ ਹੈ?
ਕੀ ਸਾਡੇ ਕੋਲ ਉਹ ਗਿਆਨ ਹੈ ਜਿਸ ਨੇ ਮਨ ਨੂੰ ਟਿਕਾਉਣਾ ਹੈ? ਕੀ ਸਾਡੇ ਕੋਲ ਕੋਈ ਪੂਰਨ Guru ਹੈ ਜਿਸ ਦੇ ਕੋਲ ਗਿਆਨ ਹੋਵੇ? ਸਾਰੇ ਮੁੱਦੇ ਨੂੰ ਸਮਝਣ ਤੋਂ ਪਹਿਲਾਂ ਗਿਆਨ ਬਾਰੇ ਸਮਝਣਾ ਬੜਾ ਜ਼ਰੂਰੀ ਹੈ ਕਿ ਗਿਆਨ ਕਿਸ ਨੂੰ ਕਹਿੰਦੇ ਹਨ। ਵੈਸੇ ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤਾਂ ਚੀਜ਼ਾਂ ਦੀ ਜਾਣਕਾਰੀ, ਕਿਤਾਬਾਂ ਦੀ ਜਾਣਕਾਰੀ, ਵਿਗਿਆਨ ਦੀ ਜਾਣਕਾਰੀ, ਗਣਿਤ, ਭੂਗੋਲ, ਰਾਜਨੀਤੀ, ਪੁਲਾੜ ਆਦਿ ਦੀ ਜਾਣਕਾਰੀ ਨੂੰ ਆਮ ਤੌਰ ਤੇ ਗਿਆਨ ਹੀ ਕਿਹਾ ਜਾਂਦਾ ਹੈ। ਕਿਸੇ ਵੀ ਵਿਸ਼ੇ ਦੀ ਜਾਣਕਾਰੀ ਦੇ ਹੋਣ ਨੂੰ ਅੱਜਕੱਲ੍ਹ ਲੋਕ ਗਿਆਨ ਹੀ ਕਹਿ ਦਿੰਦੇ ਹਨ। ਪਰ ਕੀ Guru Nanak Dev Ji ਮਹਾਰਾਜ ਇਸ ਸ਼ਬਦ ਵਿੱਚ ਦੁਨਿਆਵੀ ਗਿਆਨ ਬਾਰੇ ਕਹਿ ਰਹੇ ਹਨ? ਜੀ ਨਹੀਂ, ਇੱਥੇ Guru ਸਾਹਿਬ ਰੱਬੀ ਗਿਆਨ ਦੀ ਗੱਲ ਕਰ ਰਹੇ ਹਨ। ਉਹ ਗਿਆਨ ਜਿਸ ਨਾਲ ਪਰਮਾਤਮਾ ਦਾ ਪ੍ਰਤੱਖ ਹੋ ਜਾਵੇ, ਉਹ ਗਿਆਨ ਜੋ ਮਾਇਆ ਦੇ ਪਰਪੰਚ ਨੂੰ ਹਟਾ ਦਵੇ ਤੇ ਆਤਮਾ ਦਾ ਦੀਦਾਰ ਕਰਵਾ ਦਵੇ। ਉਹ ਬ੍ਰਹਮ ਦਾ ਗਿਆਨ ਜਿਹੜਾ ਸਰੀਰ ਵਿੱਚੋਂ ਆਤਮਾ ਨੂੰ ਪ੍ਰਗਟ ਕਰ ਦਵੇ, ਉਹ ਬ੍ਰਹਮ ਗਿਆਨ ਜਿਸ ਤੋਂ ਬਾਅਦ ਮਨ ਦੀ ਭਟਕਣਾ ਹੀ ਖਤਮ ਹੋ ਜਾਵੇ ਤੇ ਮਨ ਇਸ ਤਰ੍ਹਾਂ ਟਿਕ ਜਾਵੇ ਜਿਵੇਂ ਘੜੇ ਵਿੱਚ ਪਾਣੀ ਟਿਕਿਆ ਹੋਇਆ ਹੈ। ਇਹ ਗਿਆਨ ਕਿਤਾਬੀ ਨਹੀਂ ਹੈ, ਇਹ ਗਿਆਨ ਰੂਹਾਨੀ ਗਿਆਨ ਹੈ। ਗਿਆਨ ਦੀ ਰੱਬੀ ਪਰਿਭਾਸ਼ਾ ਦੱਸਦੇ ਹੋਏ ਸ੍ਰੀ guru arjun dev ji ਮਹਾਰਾਜ ਫਰਮਾਨ ਕਰ ਰਹੇ ਹਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। Guru ਨੇ ਗਿਆਨ ਦਾ ਸੁਰਮਾ ਪਾਇਆ ਤੇ ਮੇਰੇ ਮਨ ਅਗਿਆਨ ਦਾ ਨਾਸ ਹੋ ਗਿਆ। ਹਰੀ ਨੇ ਕਿਰਪਾ ਕੀਤੀ ਤਾਂ ਮੇਰੇ ਮਨ ਵਿੱਚ ਪ੍ਰਕਾਸ਼ ਹੋ ਗਿਆ। ਮਨ ਵਿੱਚ ਪ੍ਰਕਾਸ਼ ਹੁੰਦਾ ਹੈ ਕਿਸੇ ਕਮਰੇ ਜਾਂ ਗਲੀ, ਕਿਸੇ ਬਾਹਰੀ ਟਿਊਬ, ਬਲਬ, ਦੀਵੇ ਜਾਂ ਮੋਮਬੱਤੀ ਦੇ ਪ੍ਰਕਾਸ਼ ਦੀ ਗੱਲ Guru ਸਾਹਿਬ ਨਹੀਂ ਕਰ ਰਹੇ। ਉਹ ਮਨ ਵਿੱਚ ਪ੍ਰਕਾਸ਼ ਹੋਣ ਦੀ ਗੱਲ ਕਰ ਰਹੇ ਹਨ। Guru Nanak Dev Ji ਮਹਾਰਾਜ ਗਿਆਨ ਨਾਲ ਮਨ ਨੂੰ ਬੰਨ੍ਹਣ ਦੀ ਗੱਲ ਕਰ ਰਹੇ ਹਨ। ਇਹ ਗੱਲਾਂ ਬਹੁਤ ਡੂੰਘੀਆਂ ਹਨ, ਬਿਨਾਂ Guru ਪੂਰੇ ਤੋਂ ਸਮਝ ਨਹੀਂ ਆਉਣੀਆਂ। ਕਿੱਥੇ ਹੈ ਉਹ ਪੂਰਾ Guru ਜੋ ਗਿਆਨ ਪ੍ਰਦਾਨ ਕਰ ਮਨ ਵਿੱਚ ਪ੍ਰਕਾਸ਼ ਕਰ ਦਵੇ? ਸਾਡਾ ਮਨ ਤਾਂ ਕਦੇ ਸੋਹਣੀਆਂ ਇਸਤਰੀਆਂ ਦੇ ਰੂਪ ਨੂੰ ਦੇਖ ਰਿਹਾ ਹੈ, ਕਦੇ ਚਿਕਨ ਮਟਨ ਦੇ ਸਵਾਦ ਲੈ ਰਿਹਾ ਹੈ, ਸ਼ਰਾਬਾਂ ਦੇ ਪੈਗ ਬਾਰੇ ਸੋਚ ਰਿਹਾ ਹੈ, ਗੰਦੀਆਂ ਫਿਲਮਾਂ ਦੇਖ ਰਿਹਾ ਹੈ। ਪੈਸਾ ਹੀ ਪੈਸਾ ਅੱਜ ਸਾਡੇ ਮਨ ਦੀ ਦੌੜ ਹੈ। ਸਾਡਾ ਮਨ ਤਾਂ ਉਸ ਬਾਂਦਰ ਵਾਂਗ ਹੈ ਜਿਸ ਨੂੰ ਬਹੁਤ ਜ਼ਿਆਦਾ ਸ਼ਰਾਬ ਪਿਲਾ ਦਿੱਤੀ ਹੋਵੇ। ਬਾਂਦਰ ਤਾਂ ਪਹਿਲਾਂ ਹੀ ਬੜਾ ਚੰਚਲ ਹੈ, ਭਲਾ ਸ਼ਰਾਬੀ ਬਾਂਦਰ ਕੀ ਹਾਲ ਕਰੇਗਾ, ਤੁਸੀਂ ਸਭ ਜਾਣਦੇ ਹੋ। ਆਓ ਮਨ ਨੂੰ ਟਿਕਾਉਣ ਦਾ ਯਤਨ ਕਰੀਏ। ਇਹਨਾਂ ਭੋਗ ਵਿਲਾਸਾਂ ਦਾ ਕੋਈ ਅੰਤ ਨਹੀਂ। ਪੂਰਨ Guru ਕੋਲ ਹੀ ਉਹ ਬ੍ਰਹਮ ਦਾ ਗਿਆਨ ਹੈ ਜਿਸ ਨਾਲ ਇਹ ਮਨ ਟਿਕੇਗਾ। ਆਓ ਪੂਰਨ Guru ਦੀ ਖੋਜ ਕਰੀਏ।
ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ। ਜਲ ਬਿਨ ਕੁੰਭ ਨ ਹੋਏ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬਧਾ ਮਨ ਰਹੇ, ਗਿਆਨ ਕਾ ਬਧਾ ਮਨ ਰਹੇ। ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ। ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ, ਕੁੰਭੇ ਬਧਾ ਜਲ ਰਹੇ।